ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੇ ਭਰਾ 'ਤੇ ਸਾਨੂੰ ਮਾਣ ਆ ਵੀ ਉਹ ਆਪਣੀਆਂ ਛੇ ਭੈਣਾਂ ਨੂੰ ਪਿੱਛੇ ਛੱਡ ਕੇ ਆਪਣੇ ਦੇਸ਼ ਲਈ ਕੁਰਬਾਨ ਹੋ ਗਿਆ। ਅਤੇ ਸਾਨੂੰ ਆਪਣੇ ਆਪ 'ਤੇ ਵੀ ਮਾਣ ਆ ਵੀ ਅਸੀਂ ਆਪਣੇ ਵੱਡੇ ਜਿਗਰੇ ਕਰਕੇ ਉਹਨੂੰ ਉਸ ਜਗ੍ਹਾ 'ਤੇ ਭੇਜਿਆ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅਜੇ ਦੀ ਸ਼ਹਾਦਤ ਤੇ ਨਮਨ ਵੀ ਕਰਕੇ ਗਏ ਨੇ, ਕੀ ਕਹੋਗੇ?
ਹਾਂਜੀ, ਸਾਨੂੰ ਮਾਣ ਆ ਕਿ ਉਹ ਸਾਡੇ ਘਰ ਚੱਲ ਕੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਗਰੀਬਾਂ ਬਾਰੇ ਸੋਚਿਆ, ਨਹੀਂ ਤਾਂ ਇਸ ਘਰ ਵਿੱਚ ਕਦੇ ਕੋਈ ਨਹੀਂ ਸੀ ਆਉਂਦਾ। ਸਾਨੂੰ ਦਲੇਰੀ ਦਿੱਤੀ ਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਨੂੰ ਸਹਾਇਤਾ ਰਾਸ਼ੀ ਦਿੱਤੀ ਹੈ ਇੱਕ ਕਰੋੜ ਰੁਪਈਆ, ਸਾਡੇ ਪਰਿਵਾਰ ਦੀ ਮਦਦ ਕਰਕੇ ਗਏ ਨੇ। ਸਾਡੇ ਭਰਾ ਦੇ ਨਾਂ 'ਤੇ ਜੋ ਜੋ ਅਸੀਂ ਮੰਗਾਂ ਕੀਤੀਆਂ ਨੇਗੀਆਂ, ਉਹਨਾਂ ਨੂੰ ਪੂਰੀਆਂ ਕਰਕੇ ਗਏ ਨੇ। ਜੋ ਰਹਿ ਗਈਆਂ, ਉਹਨਾਂ ਨੂੰ ਪੂਰੀਆਂ ਕਰਨ ਦਾ ਵਾਅਦਾ ਕਰਕੇ ਗਏ ਨੇ।
ਕੇ ਗਏ ਨੇ ਤੇ ਅਜੇ ਦੀ ਸ਼ਹਾਦਤ ਤੇ ਨਮਨ ਵੀ ਕਰਕੇ ਗਏ ਨੇ, ਕੀ ਕਹੋਗੇ?
ਹਾਂਜੀ, ਸਾਨੂੰ ਮਾਣ ਆ ਕਿ ਉਹ ਸਾਡੇ ਘਰ ਚੱਲ ਕੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਗਰੀਬਾਂ ਬਾਰੇ ਸੋਚਿਆ, ਨਹੀਂ ਤਾਂ ਇਸ ਘਰ ਵਿੱਚ ਕਦੇ ਕੋਈ ਨਹੀਂ ਸੀ ਆਉਂਦਾ।
ਨੇ ਕੀ ਕੀ ਗੱਲ ਕੀਤੀ ਸੀਐਮ ਸਾਹਿਬ ਨੇ ਤੁਹਾਡੇ ਨਾਲ?
CM ਸਾਹਿਬ ਨੇ ਸਾਨੂੰ ਦਲੇਰੀ ਦਿੱਤੀ ਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਨੂੰ ਸਹਾਇਤਾ ਰਾਸ਼ੀ ਦਿੱਤੀ ਹੈ ਇੱਕ ਕਰੋੜ ਰੁਪਈਆ, ਸਾਡੇ ਪਰਿਵਾਰ ਦੀ ਮਦਦ ਕਰਕੇ ਗਏ ਨੇ। ਸਾਡੇ ਭਰਾ ਦੇ ਨਾਂ 'ਤੇ ਜੋ ਜੋ ਅਸੀਂ ਮੰਗਾਂ ਕੀਤੀਆਂ ਨੇਗੀਆਂ, ਉਹਨਾਂ ਨੂੰ ਪੂਰੀਆਂ ਕਰਕੇ ਗਏ ਨੇ। ਜੋ ਰਹਿ ਗਈਆਂ, ਉਹਨਾਂ ਨੂੰ ਪੂਰੀਆਂ ਕਰਨ ਦਾ ਵਾਅਦਾ ਕਰਕੇ ਗਏ ਨੇ। ਸਾਨੂੰ ਮਾਣ ਆ ਉਹਨਾਂ 'ਤੇ।
ਜਿਸ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਵੀ ਪਰਿਵਾਰ ਨੇ ਇਹਦਾ ਗੁਜ਼ਾਰਾ ਕੋਈ ਨਹੀਂ ਸੀ, ਵੀ ਲੜਕੀ ਦੀ ਪੜ੍ਹਾਈ ਵੀ ਪੂਰੀ ਕਰਾਵਾਂਗੇ, ਨੌਕਰੀ ਵੀ ਦੇਵਾਂਗੇ ਜੀ, ਤੇ ਉਸ ਤੇ ਤੁਸੀਂ ਕੀ ਕਹੋਗੇ ਜੀ?
ਹਾਂਜੀ। ਹਾਂਜੀ ਹਾਂਜੀ ਉਹ ਤਾਂ ਹਾਂਜੀ, ਸਾਨੂੰ ਵਿਸ਼ਵਾਸ ਆ ਉਹ ਜ਼ਰੂਰ ਕਰਨਗੇ, ਜੇ ਕਹਿ ਕੇ ਗਏ ਤਾਂ ਕਰਨਗੇ।
ਜਿਸ ਤਰ੍ਹਾਂ ਦੇਖੋ, ਭਰਾ ਨੇ ਤਾਂ ਹੁਣ ਵਾਪਸ ਨਹੀਂ ਆਉਣਾ, ਐਡਾ ਵੱਡਾ ਨਾਮ ਦੁਨੀਆ ਤੇ ਕਰਕੇ ਗਿਆ, ਸ਼ਹਾਦਤ ਦਿੱਤੀ ਹੈ ਜੀ, ਤੇ ਕੀ ਕਹੋਗੇ ਆਪਣੀ ਭਰਾ ਦੇ ਸ਼ਹੀਦੀ ਬਾਰੇ ਜੀ?
ਨਹੀਂ ਆਉਣਾ, ਨਹੀਂ ਆਉਣਾ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੇ ਭਰਾ 'ਤੇ ਸਾਨੂੰ ਮਾਣ ਆ ਵੀ ਉਹ ਆਪਣੀਆਂ ਛੇ ਭੈਣਾਂ ਨੂੰ ਪਿੱਛੇ ਛੱਡ ਕੇ ਆਪਣੇ ਦੇਸ਼ ਲਈ ਕੁਰਬਾਨ ਹੋ ਗਿਆ। ਅਤੇ ਸਾਨੂੰ ਆਪਣੇ ਆਪ 'ਤੇ ਵੀ ਮਾਣ ਆ ਵੀ ਅਸੀਂ ਆਪਣੇ ਵੱਡੇ ਜਿਗਰੇ ਕਰਕੇ ਉਹਨੂੰ ਉਸ ਜਗ੍ਹਾ 'ਤੇ ਭੇਜਿਆ।
ਜਿਸ ਤਰ੍ਹਾਂ ਅਸੀਂ ਪਿੰਡ 'ਚੋਂ ਵੀ ਸੁਣਿਆ ਸੀ, ਕਹਿੰਦੇ ਵੀ ਗੱਲਾਂ ਕਰਦਾ ਹੁੰਦਾ ਸੀ, ਮੈਂ ਨਾਮ ਕਮਾਉਣਾ ਵਾ, ਦੇਸ਼ ਦੇਸ਼ ਦੀ ਸੇਵਾ ਕਰਨੀ ਆ।
ਹਾਂਜੀ, ਉਹ ਕਹਿੰਦਾ ਸੀ ਵੀ ਦੁਨੀਆ ਖੜ੍ਹ ਕੇ ਦੇਖਿਆ ਕਰੂਗੀ। ਮੇਰੇ ਫਾਦਰ ਨੂੰ ਕਹਿੰਦਾ ਸੀ ਵੀ ਲੋਕ ਤੈਨੂੰ ਟਿੱਚਰਾਂ ਕਰਦੇ ਆ, ਉਹ ਲੋਕ ਤੈਨੂੰ ਸਲਾਮਾਂ ਕਰਿਆ ਕਰਨਗੇ। ਸਾਨੂੰ ਪਤਾ ਨਹੀਂ ਸੀ ਵੀ ਉਹ ਇਸ ਤਰ੍ਹਾਂ ਸਲਾਮਾਂ ਕਰਾਊਗਾ। ਮਾਣ ਤਾਂ ਬਹੁਤ ਆ, ਪਰ ਦੁੱਖ ਵੀ ਬਹੁਤ ਆ ਕਿ ਉਹਨੇ ਸਾਡੀ ਜ਼ਿੰਦਗੀ 'ਚ ਕਦੇ ਵਾਪਸ ਨਹੀਂ ਆਉਣਾ।
ਸਾਨੂੰ ਬਹੁਤ ਦੁੱਖ ਇਸ ਗੱਲ ਦਾ।
ਜੇ ਹੁਣ ਬੁੱਤ ਵੀ ਕਹਿੰਦੇ ਵੀ ਲਾਵਾਂਗੇ ਤੇ ਹਰ ਸਾਲ ਜਿਹੜੀ ਬਰਸੀ ਮਨਾਈ ਜਾਇਆ ਕਰੂ।
ਹਾਂਜੀ ਹਾਂਜੀ ਉਹ ਅਸੀਂ ਮਨਾਉਣੀ ਆ, ਜ਼ਰੂਰ ਮਨਾਉਣੀ ਆ। ਅਸੀਂ ਆਪਣੇ ਭਰਾ ਨੂੰ ਹਮੇਸ਼ਾ ਜਿੰਦਾ ਰੱਖਣਾ ਆਪਦੇ ਨਾਲ, ਜਿੰਨਾ ਚਿਰ ਸਾਡੇ ਸਾਹ ਚੱਲਦੇ।
ਇੱਕ ਹੋਰ ਵੀ ਜਿਹੜੇ ਫੌਜੀ ਨੇ ਸਾਰੇ ਦੇਸ਼ ਦੇ ਬੇਟੇ ਹੋਣੇ ਨੇ, ਅਗਨੀਵੀਰ ਜਿਹੜੀ ਆ ਚਾਰ ਸਾਲਾਂ ਦੀ ਕੇਂਦਰ ਸਰਕਾਰ।
ਹਾਂਜੀ। ਇਹ ਗਲਤ ਹੈ, ਗਲਤ ਹੈ, ਬਹੁਤ ਗਲਤ ਹੈ। ਮੇਰਾ ਭਰਾ ਤਾਂ ਬਸ ਇੱਕ ਕਹਿੰਦੇ ਹੁੰਦੇ ਆ ਵੀ ਉਹਨੂੰ ਜਨੂੰਨ ਸੀ, ਉਹ ਤਾਂ ਚਲਾ ਗਿਆ। ਬਾਕੀ ਬੱਚੇ ਬਹੁਤ ਸੋਚਦੇ ਆ ਵੀ ਅਸੀਂ ਚਾਰ ਸਾਲ ਲਈ ਨਹੀਂ ਜਾਣਾ, ਨਹੀਂ। ਉਹ ਕਹਿੰਦਾ ਸੀ ਜੇ ਦੋ ਸਾਲ ਦੀ ਵੀ ਹੋਊਗੀ ਮੈਂ ਫਿਰ ਵੀ ਜਾਣਾ ਵਾ। ਪਤਾ ਨਹੀਂ ਉਹਨੂੰ ਇੰਨਾ ਜਨੂੰਨ ਕਿਉਂ ਸੀ। ਉਹਦੀਆਂ ਰੈਗੂਲਰ ਭਰਤੀਆਂ ਦੇ ਵਿੱਚ ਵੀ ਪੇਪਰ ਉਹਦਾ ਕੈਂਸਲ ਹੋ ਗਿਆ। ਚਾਰ ਸਾਲ ਤੋਂ ਤਿਆਰੀ ਕਰ ਰਿਹਾ, ਦੋ ਹਜ਼ਾਰ ਵੀਹ ਦੇ ਵਿੱਚ ਵੀਹ ਦੇ ਵਿੱਚ ਉਹਨੇ ਪਹਿਲੀ ਭਰਤੀ ਦੇਖੀ ਸੀ। ਸਾਰਾ ਕੁਛ ਕਲੀਅਰ ਹੋ ਗਿਆ ਸੀ। ਪੇਪਰ ਵੀ ਉਹਦਾ ਜਾਂਦਾ ਸੀ ਲੁਧਿਆਣੇ ਦੇਣ, ਕਦੇ ਕੋਈ ਪੇਪਰ ਲੀਕ ਹੋ ਗਿਆ, ਪੇਪਰ 'ਚੋਂ ਉਠਾ ਦਿੰਦੇ ਸੀ, ਮੁੜ ਆਉਂਦਾ ਸੀ, ਪਟਿਆਲੇ ਚਲ ਜਾਂਦਾ ਸੀ, ਪੜ੍ਹ ਕੇ ਆ ਜਾਂਦਾ ਸੀ। ਜਾਣੀ ਕਿ ਇਹ ਜਦੋਂ ਆਹ ਯੋਜਨਾ ਆਈ ਅਗਨੀਵੀਰ ਵਾਲੀ, ਉਦੋਂ ਵੀ ਉਹਨੇ ਜਾਣੀ ਕਿ ਉਹਨੇ ਰੱਬ ਵੱਲੋਂ ਉਹਨੇ ਕਿਹਾ ਵੀ ਜੋ ਮਨਜ਼ੂਰ ਆ ਵੀ ਮੈਂ ਚੱਲ ਇਹ ਵੀ ਕਰਕੇ ਦੇਖਦਾ। ਫਿਰ ਵੀ ਚਲੋ ਰੱਬ ਨੇ ਉਹਦੀ ਬਾਂਹ ਫੜੀ ਸੀ। ਬਾਕੀ ਹੁਣ ਜੋ
ਦੇਖੋ, ਪੰਜਾਬ ਸਰਕਾਰ ਨੇ ਤਾਂ ਤੁਹਾਡੇ ਪਹਿਲਾਂ ਵੀ ਜਿਹੜੇ ਇੱਥੇ ਐਮ ਐਲ ਏ ਵੀ ਆਏ ਨੇ, ਹੁਣ ਸੀ ਐਮ ਸਾਹਿਬ ਵੀ ਆਏ ਨੇ। ਫੌਜ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਹੁੰਦੀ ਆ। ਕੱਲ੍ਹ ਨੂੰ ਛੱਬੀ ਜਨਵਰੀ ਵੀ ਮਨਾਉਣਗੇ, ਦੇਸ਼ ਦੇ ਜਿਹੜੇ ਆ ਲਾਲ ਕਿਲ੍ਹੇ ਤੋਂ ਵੱਡੀ ਵਾਅਦੇ ਕਰੇ ਜਾਂਦੇ ਨੇ, ਦਾਅਵੇ ਕਿ ਸਾਡੇ ਜਵਾਨ ਨੇ, ਪਰ ਕੇਂਦਰ ਸਰਕਾਰ ਦਾ ਨਾ ਤਾਂ ਕੋਈ ਨੁਮਾਇੰਦਾ ਆ, ਨਾ ਕੋਈ ਕੇਂਦਰੀ ਮੰਤਰੀ।
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਤੇ ਉਹ ਦੇਸ਼ ਦੀ ਸੇਵਾ ਕਰਦਾ ਪੂਰੇ ਦੇਸ਼ ਦੀ ਉਹ ਸ਼ਹੀਦ ਹੋਇਆ, ਕੋਈ ਕੇਂਦਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਕਿ
ਹਾਂਜੀ। ਆਉਣਾ ਚਾਹੀਦਾ ਸੀ ਨਾ, ਆਉਣਾ ਚਾਹੀਦਾ।
ਕੇਂਦਰ ਸਰਕਾਰ ਤੋਂ ਕੀ ਅਪੀਲ ਕਰਦੇ ਕਿ ਇਹੋ ਜਿਹੇ ਪਰਿਵਾਰਾਂ ਦੀ ਕਿਸ ਤਰ੍ਹਾਂ ਸਾਰ ਲੈਣਗੇ?
ਸਾਰ ਲੈਣੀ ਚਾਹੀਦੀ ਉਹਨਾਂ ਨੂੰ। ਉਹਨਾਂ ਨੂੰ ਸਾਰੇ ਬੱਚਿਆਂ ਨੂੰ ਚਾਰ ਸਾਲਾਂ ਤੋਂ ਹਟਾ ਕੇ ਪੂਰੀ ਸਰਵਿਸ 'ਤੇ ਲਾਉਣਾ ਚਾਹੀਦਾ ਆ। ਪੂਰੀਆਂ ਉਹਨਾਂ ਨੂੰ ਨੌਕਰੀਆਂ ਕਰਨ ਦਾ ਮੌਕਾ ਦੇਣਾ ਚਾਹੀਦਾ।
ਬਾਕੀ ਪੰਜਾਬ ਜਿਹੜੀ ਸ਼ਹਾਦਤ ਨੂੰ ਨਮਨ ਕਰਕੇ ਗਏ ਨੇ, ਸਿਰ ਝੁਕਾ ਕੇ ਗਏ ਨੇ।
ਅਸੀਂ ਤਾਂ ਮੈਂ ਤਾਂ ਇਹੀ ਕਹੂੰਗਾ, ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੀ ਸਾਡੇ ਨਾਲ ਖੜ੍ਹੇ, ਹੁਣ ਵੀ ਖੜ੍ਹੇ, ਸਾਡਾ ਦੁੱਖ ਸਾਂਝਾ ਕਰਕੇ ਗਏ ਨੇ, ਅੱਗੇ ਵੀ ਵਾਅਦੇ ਗਏ ਨੇ, ਹਮੇਸ਼ਾ ਸਾਡੇ ਨਾਲ ਰਹਿਣਗੇ।
ਥੋੜ੍ਹਾ ਉੱਪਰ।
ਹਾਂਜੀ।
ਇਹ ਵੀ ਗੱਲ ਕਹਿ ਕੇ ਗਏ ਨੇ ਕਿ ਮੈਂ ਪਰਿਵਾਰ ਦਾ ਬੇਟਾ ਮੈਂ ਆ, ਜਿੰਨਾ ਚਿਰ ਅਸੀਂ ਸਰਕਾਰ ਜਿਹੜੀ ਉਹ ਸ਼ਹੀਦ ਪਰਿਵਾਰਾਂ ਦੀ ਸਾਰ ਲਊਗੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਕਹਿ ਗਏ ਨੇ ਕਿ ਮੈਂ ਅਜੇ ਦੀ ਥਾਂ ਨਹੀਂ ਲੈ ਸਕਦਾ, ਮੈਨੂੰ ਅਜੇ ਹੀ ਸਮਝ, ਆਪਣਾ ਬੇਟਾ ਹੀ ਸਮਝੋ। ਹਾਂਜੀ।
ਜਿਹੜੀਆਂ ਸਰਕਾਰਾਂ ਨੇ ਇਸ ਤਰ੍ਹਾਂ ਸ਼ਹੀਦ ਪਰਿਵਾਰਾਂ ਦੀ ਬਾਂਹ ਫੜਦੀਆਂ ਨੇ ਜੀ, ਇਹਨਾਂ ਉਪਰਾਲਿਆਂ ਨੂੰ ਕਿੰਨਾ ਕੁ ਹੌਸਲਾ ਮਿਲਦਾ?
ਬ ਹਾਂਜੀ, ਬਹੁਤ ਹੌਸਲਾ ਮਿਲਦਾ ਸਾਨੂੰ, ਕਿਉਂਕਿ ਇਹ ਜਿਹੜੇ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ, ਇਹ ਸਾਰਿਆਂ ਨੂੰ ਹੌਸਲਾ ਦਿੰਦੇ, ਸਾਨੂੰ ਉਹਨਾਂ 'ਤੇ ਮਾਣ।
ਹੁਣ ਕੀ ਸ਼ਰਧਾਂਜਲੀ ਸਮਾਗਮ ਆ ਜੀ ਹੋ ਗਿਆ, ਕਦੋਂ ਆ ਤੇ ਕਿੱਥੇ ਹੋਣਾ ਜੀ?
ਇਹ ਜੀ ਭੋਗ ਦੀ ਜਿਹੜੀ ਹੈਗੀ ਆ ਰਸਮ ਅੰਤਿਮ ਅਰਦਾਸ, ਇਹ ਸਾਡੇ ਦਾਣਾ ਮੰਡੀ ਰਾਮਗੜ੍ਹ ਸਰਦਾਰਾਂ ਵਿਖੇ ਆ, ਇਹ ਅਠਾਈ ਜਨਵਰੀ ਨੂੰ।
ਸਮਾਂ ਕੀ ਰੱਖਿਆ ਗਿਆ?
ਸਮਾਂ ਤਾਂ ਉਹੀ ਇੱਕ ਵਜੇ ਦਾ ਹੀ ਰੱਖਿਆ ਗਿਆ, ਸਮਾਂ ਇੱਕ ਵਜੇ ਦਾ ਰੱਖਿਆ। ਸਾਡਾ ਸਾਨੂੰ ਸਾਡੇ ਪਿੰਡ 'ਤੇ ਮਾਣ ਆ, ਕਿਉਂਕਿ ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ।